ਪ੍ਰਧਾਨ ਜੀ, ਅੱਜ BKU ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਦਫ਼ਤਰ ਦੇ ਵਿਖੇ DC ਸਾਹਿਬ ਦੇ ਕੋਲੇ ਧਰਨਾ ਲਗਾਇਆ, ਮੰਗ ਮੇਨ ਕੀ ਸੀਗੀ ਜੀ?
ਅੱਜ ਦੇ ਧਰਨੇ ਦੀ ਮੇਨ ਮੰਗ ਹੈ ਜਿਹੜੀ, ਇੱਕ ਤਾਂ DAP ਜਿਹੜੀ ਕਿੱਲਤ ਆ ਰਹੀ ਹੈ ਪਿੰਡਾਂ ਦੇ ਵਿੱਚ, ਸੁਸਾਇਟੀਆਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ, ਉਸ ਗੱਲ ਨੂੰ ਲੈ ਕੇ ਦੀ ਇੱਕ DAP ਦੀ ਮੰਨ ਲਓ ਨਕਲੀ ਡੁਪਲੀਕੇਟ ਥੁੜ ਦਿਖਾ ਕੇ ਇੱਥੋਂ ਦੀਆਂ ਸਰਕਾਰਾਂ ਜਿਹੜੀ ਡੀਲਰਾਂ ਤੋਂ, ਦੁਕਾਨਦਾਰਾਂ ਤੋਂ ਜਾਂ ਇਹ ਖਾਦ ਸਟੋਰਾਂ ਤੋਂ ਕਿਸਾਨਾਂ ਦੀ ਲੁੱਟ ਕਰਦੀਆਂ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਅੱਜ ਦਾ ਜਿਹੜਾ ਉਹ ਧਰਨਾ ਦਿੱਤਾ ਗਿਆ। ਜਿਵੇਂ ਪਿਛਲੇ ਦਿਨੀ ਮੋਗੇ ਦੇ ਵਿਸ਼ਾਲ ਕੁਮਾਰ ਤੇ ਜਸਵਿੰਦਰ ਸਿੰਘ ਵੱਲੋਂ ਜੋ ਸੰਗਰੂਰ ਦੇ ਬਾਇਓ ਖਾਦ ਏਜੰਸੀ ਤੋਂ ਇਹਨਾਂ ਨੇ DAP ਖਰੀਦਿਆ ਸੀ, ਉਹ DAP ਦੀ ਜਿਹੜੀ ਜਦੋਂ ਰਿਪੋਰਟ ਕਰਾਈ, ਖੇਤੀਬਾੜੀ ਮੋਗੇ ਤੋਂ ਕਰਾਈ, ਉਹਦੇ ਅਫਸਰਾਂ ਵੱਲੋਂ ਕਰਾਈ, ਉਹਦੀ ਜਿਹੜੀ ਰਿਪੋਰਟ ਹੈ ਮੰਨ ਲਓ ਉਹਦੇ ਵਿੱਚ ਜ਼ੀਰੋ ਮਾਤਰਾ ਨਾਈਟ੍ਰੋਜਨ ਦੀ ਆਈ ਹੈ ਤੇ ਜ਼ੀਰੋ ਹੀ ਮਾਤਰਾ ਫਾਸਫੋਰਸ ਦੀ ਆਈ ਹੈ। ਮੰਨ ਲਓ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਜਦੋਂ ਉਹਦੇ ਵਿੱਚ ਉਹ ਤੱਤ ਹੀ ਨਹੀਂ, ਮੰਨ ਲਓ ਕਿਸਾਨ ਦਾ ਕਿੰਨਾ ਨੁਕਸਾਨ ਹੋਣਾ। ਆਪਾਂ ਨੇ DAP ਦੇ ਨਾਲ 6 ਮਹੀਨਿਆਂ ਦੀ ਖੇਤੀ ਬੀਜਣੀ ਹੈ, ਮੰਨ ਲਓ ਉਹਦੇ 'ਤੇ ਕਿਸਾਨ ਦੀਆਂ ਲੱਖਾਂ ਉਮੀਦਾਂ ਜੁੜੀਆਂ ਹੋਈਆਂ ਹੁੰਦੀਆਂ ਨੇ, ਪਰ ਜਦੋਂ ਜਿਹੜਾ ਤੱਤ ਸਾਨੂੰ ਚਾਹੀਦਾ ਉਹ ਤੱਤ ਸਾਨੂੰ ਮਿਲੇ ਹੀ ਨਹੀਂ। ਇੱਕ ਤਾਂ ਸਾਡੀ ਅੰਨੀ ਲੁੱਟ ਉਹ ਨਕਲੀ DAP ਰਾਹੀਂ ਹੋ ਗਈ, ਦੂਜਾ ਜਿਹੜੀ ਸਾਡੀ ਬੱਤਰ ਸੀ, ਮੰਨ ਲਓ ਕਣਕ ਬੀਜਣ ਵਾਲੀ, ਅਸੀਂ ਕੇਰਾਂ ਕਣਕ ਬੀਜ ਲੈਂਦੇ ਹਾਂ, ਜੇ ਦੁਬਾਰੋਂ ਉਹ ਬੱਤਰ ਦੇ ਵਿੱਚ ਕਣਕ ਬੀਜੀ ਨਹੀਂ ਜਾਂਦੀ ਹੈਗੀ। ਸਾਨੂੰ ਭਲੀ ਭਾਂਤ ਪਤਾ ਹੈ, ਅਸੀਂ ਕਿਸਾਨੀ ਨਾਲ ਜੁੜੇ ਹੋਏ ਹਾਂ। ਦੁਬਾਰੋਂ ਉਹਨੂੰ ਰੌਣੀ ਕਰਨੀ ਪਊਗੀ, ਉਹ ਰੌਣੀ ਕਦੋਂ ਬੱਤ ਆਈ, ਮੰਨ ਲਓ ਕਿਸਾਨ ਦਾ ਖੇਤ ਵਿਹਲਾ ਰਹਿਣ ਵਾਲੀ ਗੱਲ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਅਜਿਹੇ ਡੀਲਰਾਂ 'ਤੇ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਏਕਤਾ ਉਗਰਾਹਾਂ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦਾ ਹੈ, ਪਰ ਜਿੰਨੀ ਕੁ ਗੱਲ ਮੰਗ ਦੀ ਗੱਲ ਕਰਦੇ ਹੋ, ਜਿੰਨੀਆਂ ਕੁ ਮੰਗਾਂ ਨੇ ਉਹ ਸਾਰੀ ਕਿਸਾਨਾਂ ਨਾਲ ਸੰਬੰਧਿਤ ਨੇ, ਮਜ਼ਦੂਰਾਂ ਨਾਲ ਸੰਬੰਧਿਤ ਨੇ, ਇੱਕ ਵੀ ਗੱਲ ਨਹੀਂ ਹੈਗੀ। ਕੀ ਲੱਗਦਾ ਕਿ ਕਿਸਾਨ ਦੇ ਨਾਲ ਮਜ਼ਦੂਰ ਸਿਰਫ ਇੱਕ ਨਾਮ ਜੋੜਨ ਵਾਸਤੇ ਲੱਗਿਆ ਵਾ ਜੀ?
ਸਾਡੀ ਜਿਹੜੀ BKU ਏਕਤਾ ਉਗਰਾਹਾਂ ਜਥੇਬੰਦੀ ਹੈ, ਇਹ ਕਿਸਾਨ ਜਥੇਬੰਦੀ ਹੈ, ਪਰ ਇਹ ਜਥੇਬੰਦੀ ਦੱਬੇ ਤੇ ਕੁਚਲੇ ਲੋਕਾਂ ਦੀ ਗੱਲ ਕਰਦੇ, ਜਿਹਦੇ ਵਿੱਚ ਆਪਾਂ ਕਹਿ ਦਈਏ ਵੀ ਸਾਰੇ ਵਰਗ ਆ ਗਏ। ਹੁਣ ਅਸੀਂ ਖੇਤੀ ਨੀਤੀ ਦੀ ਮੰਗ ਲੈ ਕੇ ਚੱਲੇ ਹਾਂ, ਉਹਦੇ ਵਿੱਚ ਜ਼ਮੀਨਾਂ ਦੀ ਕਾਣੀ ਵੰਡ ਦੀ ਮੰਗ ਹੈ, ਮੰਨ ਲਓ ਬੇਜ਼ਮੀਨੇ ਥੁੜ ਜ਼ਮੀਨੇ ਕਿਸਾਨਾਂ ਨੂੰ ਜ਼ਮੀਨਾਂ ਬਣਾਉਣ ਦੀ ਮੰਗ ਹੈ। ਉਹ ਸਾਰੇ ਅੰਕੜੇ ਲੈ ਕੇ ਆਏ ਵੀ ਪੰਜਾਬ ਦੇ ਵਿੱਚ ਕਿੰਨੇ ਕਿਸਾਨ ਨੇ, ਕਿੰਨੇ ਮਜ਼ਦੂਰ ਨੇ। 7 ਲੱਖ ਪਰਿਵਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਜਿਨ੍ਹਾਂ ਕੋਲੇ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ, ਉਹ ਬੇਜ਼ਮੀਨੇ ਕਿਸਾਨ, ਬੇਜ਼ਮੀਨੇ ਮਜ਼ਦੂਰ। ਅਸੀਂ ਜਿਹੜਾ ਬੇਜ਼ਮੀਨਾ ਮਜ਼ਦੂਰ ਹੈ ਉਹਨੂੰ ਵੀ ਕਿਸਾਨ ਮੰਨਦੇ ਹਾਂ। ਉਦੋਂ ਬਾਅਦ ਥੁੜ ਜ਼ਮੀਨੇ ਨੇ 1.25 ਲੱਖ ਦੇ ਕਰੀਬ ਉਹਨਾਂ ਦੀ ਗਿਣਤੀ ਹੈ।
ਅਸੀਂ ਉਹਨਾਂ ਸਾਰਿਆਂ ਦੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹ ਥੁੜ ਜ਼ਮੀਨੇ ਬੇਜ਼ਮੀਨੇ ਕਿਸਾਨਾਂ ਵਾਸਤੇ ਜਿਹੜੇ ਵੱਡੇ ਜਿਵੇਂ ਬਾਦਲਕਿਆਂ ਵਰਗੇ ਹੋ ਗਏ, ਜਾਖੜਕਿਆਂ ਵਰਗੇ ਹੋ ਗਏ, ਉਹਨਾਂ ਕੋਲੇ ਜਿਹੜੀਆਂ ਜ਼ਮੀਨਾਂ ਪਈਆਂ ਨੇ, 17 ਏਕੜ ਦਾ ਕਾਨੂੰਨ ਲਾਗੂ ਕਰਕੇ ਉਹ ਵਾਧੂ ਜ਼ਮੀਨਾਂ ਉਹਨਾਂ ਤੋਂ ਖੋਹ ਕੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ।
ਬਟ ਇੱਕ ਗੱਲ ਆ, ਜੇ ਆਪਾਂ ਥੋੜ੍ਹੀ ਜ਼ਮੀਨੇ ਜਾਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਮਜ਼ਦੂਰ ਮਤਲਬ ਪੰਜਾਬ ਦੇ ਬਸ਼ਿੰਦੇ, ਪੰਜਾਬ ਦੇ ਲੰਬੇ ਸਮੇਂ ਤੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ। ਜੇਕਰ ਅੱਜ ਜ਼ਰੂਰਤ ਦੀ ਗੱਲ ਕਰੀਏ ਤਾਂ ਜਿੰਨੇ ਵੀ ਕਿਸਾਨ ਨੇ ਉਹ ਬਿਹਾਰੀਆਂ, ਯੂਪੀ ਵਾਲਿਆਂ ਜਾਂ ਬਾਹਰ ਹੋਰ ਕੰਟਰੀਆਂ ਤੋਂ ਆਏ ਮਜ਼ਦੂਰਾਂ ਤੋਂ ਖੇਤੀ ਕਰਾਉਂਦੇ ਆ। ਕੀ ਲੱਗਦਾ ਕਿ ਇਹ ਵਖਰੇਵਾਂ ਕਿਵੇਂ ਪਿਆ?
ਇਹ ਤਾਂ ਲੋੜਾਂ 'ਚੋਂ ਨੇ। ਦੇਖੋ, ਜਦੋਂ ਸਾਨੂੰ ਅੱਜ ਲੋੜ ਹੈ, ਸਾਨੂੰ ਜਿਹੜਾ ਮਜ਼ਦੂਰ ਮੌਕੇ 'ਤੇ ਮਿਲਦਾ, ਇਹ ਆਪਾਂ ਉਹ ਤੋਂ ਕੰਮ ਕਰਾ ਲੈਂਦੇ ਹਾਂ।
ਇਹ ਕਿਤੇ ਨਾ ਕਿਤੇ ਇਹ ਕਾਰਨ ਨਹੀਂ ਹੈਗਾ ਕਿ ਆਪਾਂ ਮਜ਼ਦੂਰ ਦੀ ਗੱਲ ਨਹੀਂ ਕਰਦੇ, ਕਿਉਂਕਿ ਅਸੀਂ ਤਾਂ ਬਈਆਂ ਤੋਂ ਖੇਤੀ ਕਰਾਉਣੀ ਆ, ਮਜ਼ਦੂਰਾਂ ਤੋਂ ਖੇਤੀ ਕਰਾਉਣੀ ਨਹੀਂ।
ਪਤਾ ਕੀ ਗੱਲ ਹੈ, ਜਿਹੜੇ ਆਪਾਂ ਕਹਿ ਦਈਏ ਵੀ 64% ਕਿਸਾਨੀ ਹੈ ਜਿਹੜੀ, ਉਹ ਆਪਾਂ ਕਹਿੰਦੇ 5 ਏਕੜ ਤੋਂ ਥੱਲੇ ਆ ਗਈ। ਪਹਿਲੀ ਗੱਲ ਤਾਂ 5 ਏਕੜ ਤੋਂ ਥੱਲੇ ਜਿਹਦੇ ਕੋਲ ਜ਼ਮੀਨ ਹੈ ਉਹਨੂੰ ਮਜ਼ਦੂਰ ਦੀ ਲੋੜ ਨਹੀਂ ਹੈਗੀ। ਮੰਨ ਲਓ ਮਜ਼ਦੂਰ ਦੀ ਐਡੀ ਲੋੜ ਨਹੀਂ ਪੈਂਦੀ, 5 ਏਕੜ ਦੀ ਖੇਤੀ ਉਹ ਆਪਦੇ ਪਰਿਵਾਰ ਨੂੰ ਨਾਲ ਲਾ ਕੇ ਆਪ ਕਰੀ ਜਾਂਦਾ। ਜੇ ਕਿਤੇ ਲੋੜ ਪੈਂਦੀ ਹੈ ਪਿੰਡਾਂ ਦੇ ਵਿੱਚ ਆਪਾਂ ਝੋਨਾ ਲਵਾਉਂਦੇ ਹਾਂ, ਉਹ ਆਪਾਂ ਪਿੰਡ ਦੇ ਕਿਸਾਨਾਂ ਤੋਂ ਲਾਉਂਦੇ ਹਾਂ। ਜੇ ਉਹ ਕਈ ਵਾਰ ਮੌਕੇ 'ਤੇ ਨਹੀਂ ਮਿਲਦੇ, ਮੰਨ ਲਓ ਉਹਨਾਂ ਹਾਲਤਾਂ ਦੇ ਵਿੱਚੋਂ ਆਪਾਂ ਜਿਹੜੇ ਆਪਣੇ ਪ੍ਰਵਾਸੀ ਮਜ਼ਦੂਰ ਨੇ, ਉਹ ਵੀ ਮਜ਼ਦੂਰ ਹੀ ਨੇ ਨਾ। ਮੰਨ ਲਓ ਜੇ ਐਂ ਕਹਿ ਲਈਏ ਵੀ ਪ੍ਰਵਾਸੀਆਂ ਜਾਂ ਇਹਨਾਂ ਦੇ ਵਿੱਚ ਵਖਰੇਵਾਂ ਕਹਿ ਲਈਏ, ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕਿਹਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉਹ ਵੀ ਮਨੁੱਖ ਨੇ, ਉਹ ਵੀ ਇਨਸਾਨ ਨੇ।
ਇੱਕ ਗੱਲ ਆ ਜੀ ਜੈਵਿਕ ਖਾਦਾਂ ਤੇ ਰਸਾਇਣਿਕ ਖਾਦਾਂ ਦੀ। ਆਪਾਂ ਇਸ ਵਕਤ ਰਸਾਇਣਿਕ ਖਾਦਾਂ ਦੀ ਜਿਹੜੀ ਥੋੜ ਆ, ਘਾਟ ਆ, ਉਹਨੂੰ ਪੂਰਾ ਕਰਨ ਵਾਸਤੇ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਕਹਿ ਰਹੇ ਹਾਂ, ਕਿਉਂ ਨਹੀਂ ਆਪਾਂ ਜੈਵਿਕ ਖਾਦਾਂ ਵੱਲ ਮੁੜਦੇ? ਜੇ ਕਿਸੇ ਕੋਲ 10 ਕਿੱਲੇ ਨੇ, 7 ਕਿੱਲੇ ਰਸਾਇਣਿਕ ਖਾਦਾਂ ਪਾ ਲਵੇ, 3 ਤੱਕ ਉਹਦੇ ਆਪਣੇ ਜੈਵਿਕ ਨਾਲ ਪਾਵੇ। ਕੀ ਲੱਗਦਾ ਕਿ ਇਹਦੇ ਪਿੱਛੇ ਜਿਹੜਾ ਨੁਕਸਾਨ ਆ ਉਹੀ ਮੁੱਖ ਕਾਰਨ ਆ ਜਾਂ ਹੋਰ ਵੀ ਕੋਈ ਮੁੱਖ ਕਾਰਨ ਆ?
ਪਤਾ ਕੀ ਗੱਲ ਹੈ, ਜਿਹੜੀ ਆਪਾਂ ਕਹਿੰਦੇ ਵੀ ਛੋਟੀ ਕਿਸਾਨੀ ਹੈ, ਛੋਟੀ ਕਿਸਾਨੀ ਦੀਆਂ ਜੇ ਅਸੀਂ ਜਿਹੜੀਆਂ ਜੈਵਿਕ ਖਾਦਾਂ ਕਹਿੰਦੇ ਵੀ ਆਪਾਂ ਜੇ ਵਰਤੀਏ, ਉਹਦੇ ਨਾਲ ਪੈਦਾਵਾਰ ਘੱਟ ਹੋਣੀ ਹੈ। ਪਰ ਜਿਹੜਾ ਕਿਸਾਨ ਅੱਜ ਉਹਦੇ ਇੱਕ ਤਰ੍ਹਾਂ ਦਾ ਵੈਂਟੀਲੇਟਰ ਲੱਗਿਆ ਹੋਇਆ ਹੈ, ਜੋ ਵੈਂਟੀਲੇਟਰ ਪੱਟਦੇ ਆ ਨਾਲ ਦੀ ਨਾਲ ਉਹਦੀ ਮੌਤ ਹੋ ਜਾਣੀ ਹੈ। ਅਸੀਂ ਪੰਜਾਬ ਦੇ ਵਿੱਚੋਂ ਅੰਕੜੇ ਇਕੱਠੇ ਕਰੇ ਨੇ, ਮੇਰੇ ਪਿੰਡ ਦੇ ਵਿੱਚੋਂ 2500 ਵੋਟ ਹੈ। 2500 ਵੋਟ ਦੇ ਵਿੱਚੋਂ 2010 ਤੋਂ ਬਾਅਦ ਅਸੀਂ ਫਾਰਮ ਭਰੇ ਨੇ ਖੁਦਕੁਸ਼ੀਆਂ ਦੇ, 35 ਬੰਦੇ ਖੁਦਕੁਸ਼ੀ ਕਰ ਚੁੱਕੇ ਨੇ। ਮੰਨ ਲਓ 2500 ਵੋਟ ਦੇ ਵਿੱਚੋਂ 2010 ਤੋਂ ਬਾਅਦ 35 ਬੰਦੇ ਖੁਦਕੁਸ਼ੀ ਕਰ ਗਏ, ਜਿਨ੍ਹਾਂ ਦੀ ਮੇਨ ਕਾਰਨ ਆਰਥਿਕਤਾ। ਆਰਥਿਕ ਤੋਂ ਟੁੱਟ ਕੇ ਆਰਥਿਕ ਤੌਰ 'ਤੇ ਮਜਬੂਰ ਹੋ ਕੇ ਉਹ ਕੋਈ ਸਲਫਾਸ ਖਾ ਗਿਆ, ਕੋਈ ਨਹਿਰ ਦੇ ਵਿੱਚ ਛਾਲ ਮਾਰ ਗਿਆ, ਕਿਸੇ ਨੇ ਫਾਹਾ ਲੈ ਲਿਆ, ਕਿਸੇ ਨੇ ਲਾਈਟ ਨੂੰ ਹੱਥ ਲਾ ਲਿਆ। ਇਹ ਹਾਲਤਾਂ ਦੇ ਵਿੱਚ ਜਿਹੜੀਆਂ ਖੁਦਕੁਸ਼ੀਆਂ ਨੇ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਪੰਜਾਬ ਦੇ ਕਿਸਾਨ ਦੀ ਇਹ ਹਾਲਤ ਨਹੀਂ ਵੀ ਅਸੀਂ ਆਹ ਜਿਹੜੀ ਰਸਾਇਣਿਕ ਖੇਤੀ ਨੂੰ ਛੱਡ ਕੇ ਜੈਵਿਕ ਖੇਤੀ ਵੱਲ ਜਾਈਏ।
ਜੇ ਆਪਾਂ ਗੱਲ ਕਰੀਏ ਹਰੇਕ ਫਸਲ 'ਤੇ ਮੁਆਵਜ਼ਾ ਮਿਲ ਜਾਂਦਾ, ਹਰੇਕ ਸੰਦ 'ਤੇ ਸਬਸਿਡੀ ਮਿਲ ਜਾਂਦੀ ਆ, ਬਾਵਜੂਦ ਇਸ ਦੇ ਜਿਹੜੀ ਕਿਸਾਨੀ ਆ ਫਿਰ ਵੀ ਆਪਣੇ ਪੈਰਾਂ 'ਤੇ ਖੜ੍ਹੀ ਨਹੀਂ ਹੋ ਰਹੀ।
ਜਾਂ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਉਹ ਕਹਿੰਦੇ ਜੇ ਇੱਕ ਕੁਆਂਟਲ ਕਿਸਾਨ ਝੋਨਾ ਪੈਦਾ ਕਰਦਾ ਤਾਂ 200 ਰੁਪਈਆ ਪੱਲੋਂ ਪਾ ਕੇ ਦੇ ਰਿਹਾ। ਹੁਣ ਜਿਹਨੂੰ ਕਮਾਈ ਓ ਨਹੀਂ ਹੈਗੀ, ਪੱਲੋਂ ਪਾ ਕੇ ਦੇ ਰਿਹਾ, ਉਹ ਦੇਖੋ ਵੀ ਜ਼ਿੰਦਗੀ ਕਿਵੇਂ ਕੱਢ ਰਿਹਾ। ਇਹ ਤਾਂ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਜਿਹੜਾ ਛੋਟਾ ਕਿਸਾਨ ਹੈ ਉਹ ਇੱਕ ਮਜ਼ਦੂਰ ਹੀ ਹੈ।
ਮੰਨ ਲਓ ਉਹ ਤਾਂ ਬਹੁਤ ਤਕੜੀ ਗੱਲ ਹੈ ਵੀ ਜਿਹੜਾ ਜਿਹਨੂੰ ਬਚਤ ਨਹੀਂ ਹੈਗੀ, ਲਗਾਤਾਰ ਮਿਹਨਤ ਕਰ ਰਿਹਾ, ਮਿਹਨਤ ਕਰਦੇ ਹੋਏ ਜਿਹਨੂੰ ਬਚਤ ਨਹੀਂ, ਫੇਰ ਵੀ ਆਪਦੇ ਬੱਚੇ ਪਾਲੀ ਜਾ ਰਿਹਾ, ਉਹ ਤਾਂ ਧੰਨ ਹੈ ਉਹ।
ਵੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਜਿਹੜੇ ਕਿਸਾਨ ਆਉਂਦੇ ਨੇ, ਉਹ ਖੇਤੀਬਾੜੀ ਤਕਰੀਬਨ ਆਪਣੇ ਮਜ਼ਦੂਰਾਂ ਤੋਂ ਜਾਂ ਫਿਰ ਆਪਣੇ ਬੱਚਿਆਂ ਦੇ ਸਿਰ ਛੱਡੀ ਬੈਠੇ ਨੇ। ਪਰ ਕੀ ਲੱਗਦਾ ਕਿ ਜੇਕਰ ਉਹਨਾਂ ਦਾ ਤਜਰਬਾ ਕੰਮ ਆ ਜਾਵੇ ਵੀ ਭਾਈ ਇੱਥੇ ਆਹ ਨਹੀਂ ਪਾਉਣਾ, ਇੰਨੀ ਮਾਤਰਾ 'ਚ ਪਾਉਣਾ, ਇਦੋਂ ਪਾਉਣਾ ਵਾ, ਤਾਂ ਉਹਦੇ ਨਾਲ ਫਰਕ ਪੈ ਜੂ ਕੋਈ?
ਕਿਵੇਂ ਮੇਰੇ ਗੱਲ?
ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਤੁਹਾਡੇ ਨਾਲ ਫਿਰਦੇ ਨੇ, ਉਹਨਾਂ ਨੂੰ ਇੱਕ ਤਜਰਬੇਕਾਰ ਕਿਸਾਨ ਨੇ, ਬਟ ਉਹਨਾਂ ਦੇ ਬੱਚਿਆਂ ਦੀ ਗੱਲ ਕਰੀਏ ਜਾਂ ਉਹਨਾਂ ਦੇ ਮਜ਼ਦੂਰਾਂ ਦੀ ਗੱਲ ਕਰੀਏ, ਖੇਤੀ ਉਹਨਾਂ ਬੱਚਿਆਂ ਨੇ ਅਤੇ ਮਜ਼ਦੂਰਾਂ ਨੇ ਸਾਂਭ ਰੱਖੀ ਆ। ਜਿਹੜੇ ਤਜਰਬੇਕਾਰ ਕਿਸਾਨ ਨੇ, ਉਹ ਯੂਨੀਅਨ ਦੇ ਵਿੱਚ ਆ ਕੇ ਮਤਲਬ ਧਰਨੇ ਲਾ ਰਹੇ ਨੇ ਜਾਂ ਆਪਾਂ ਆਪਣੀ ਮੰਗਾਂ ਨੂੰ ਮਨਵਾ ਰਹੇ ਨੇ। ਜੇ ਉਹਨਾਂ ਦੇ ਤਜਰਬੇ ਖੇਤਾਂ ਦੇ ਵਿੱਚ ਚੱਲਣ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਕਿਸਾਨ ਦੀ ਹਾਲਤ ਠੀਕ ਹੋ ਜੂ।
ਮੈਨੂੰ 3 ਏਕੜ ਜ਼ਮੀਨ ਆਉਂਦੀ ਹੈ, ਮੈਂ ਆਪਦੀ ਗੱਲ ਕਰਦਾ। ਸਾਡੇ ਪਿੰਡਾਂ ਦੇ ਵਿੱਚੋਂ ਜਿਹੜੇ ਆਉਣ ਵਾਲੇ ਕਿਸਾਨ ਨੇ, ਉਹ ਸਾਰੇ ਖੇਤੀ ਕਰਨ ਵਾਲੇ ਨੇ। ਕੋਈ ਸਪਰੇਹਾਂ ਆਪ ਕਰਕੇ ਆ ਰਿਹਾ, ਠੀਕ ਹੈ ਨਾ, ਕੋਈ ਕੱਖ ਵੱਢ ਕੇ ਆ ਰਿਹਾ ਜਾਂ ਕਿਸੇ ਨੇ ਜਾ ਕੇ ਵੱਢਣੇ ਨੇ। ਅਸੀਂ ਸਾਰੇ ਕੰਮ ਕਰਨ ਵਾਲੇ ਹਾਂ। ਜੇ ਕੋਈ ਇਹ ਵੀ ਅਸੀਂ ਵਿਹਲੇ ਉੱਠ ਕੇ ਆ ਗਏ, ਐਵੇਂ ਕੋਈ ਨਹੀਂ। ਅਸੀਂ ਘਰਾਂ ਦੇ ਵਿੱਚ ਕੰਮ ਵੀ ਕਰਦੇ ਹਾਂ, ਸਮੇਂ 'ਚੋਂ ਸਮਾਂ ਕੱਢ ਕੇ ਆਹ ਸੰਘਰਸ਼ਾਂ ਦੇ ਮੈਦਾਨ ਵਿੱਚ।
ਨਹੀਂ, ਜੇ ਆਪਾਂ ਮਤਲਬ ਕਿਸਾਨੀ ਅੱਜ ਤੱਕ 30 40 ਸਾਲ 50 ਸਾਲ ਪਿੱਛੇ ਚਲੇ ਜਾਈਏ ਤਾਂ ਕਿਸਾਨ ਇੱਕ ਲੀਡਰ ਨਹੀਂ ਸੀਗਾ, ਮਿਹਨਤ ਕਰਦਾ ਸੀ ਅਤੇ ਕਮਾਈ ਵਧੀਆ ਹੁੰਦੀ ਸੀ ਆਪਾਂ ਕਹਿ ਲਈਏ। ਪਰ ਹੁਣ ਰਸਾਇਣ ਖਾਦਾਂ ਵੀ ਬੀਜੀਆਂ ਜਾਂਦੀਆਂ ਨੇ, ਲੋਕਾਂ ਸਰਕਾਰ ਤੋਂ ਮਦਦ ਵੀ ਮਿਲ ਰਹੀ ਆ, ਫਿਰ ਵੀ ਮਤਲਬ ਉਹ ਕਹਿਣ ਦਾ ਭਾਵ ਖਰਚੇ ਪੂਰੇ ਨਹੀਂ ਕਰ ਰਹੇ ਸਰਕਾਰ।
ਜੇ ਫਸਲਾਂ ਕਹੀਏ, ਫਸਲਾਂ ਥੋੜ੍ਹੀ ਘੱਟ ਨਿਕਲਦੀਆਂ ਨੇ, ਫਸਲਾਂ ਤਾਂ ਬਹੁਤ ਨਿਕਲ ਰਹੀਆਂ ਨੇ। ਫਸਲਾਂ ਤਾਂ 20 ਮਣ ਤੋਂ ਲੈ ਕੇ ਅੱਜ 80 80 ਮਣ, 90 90 ਮਣ ਤੱਕ ਝੋਨੇ ਕੱਢੀ ਜਾਂਦੇ ਨੇ ਕਿਸਾਨ। ਪਰ ਗੱਲ ਤਾਂ ਉਹਦੇ ਉੱਪਰ ਜਿਹੜੇ ਲਾਗਤ ਵਸਤਾਂ ਨੇ, ਲਾਗਤ ਖਰਚੇ ਨੇ, ਉਹ ਵੱਧ ਰਹੇ ਨੇ। ਜਿਹੜਾ ਮੰਨ ਲਓ 5 ਏਕੜ ਦੀ ਖੇਤੀ ਕਰਨੀ ਹੈ, ਉਹ ਕਿਸਾਨ ਨੂੰ ਵੀ ਖੇਤੀ ਕਰਨ ਵਾਸਤੇ 8 ਲੱਖ ਦਾ ਟਰੈਕਟਰ ਖਰੀਦਣਾ ਪੈਣਾ ਅਤੇ ਉਹ ਕਲਟੀਵੇਟਰ ਦਾ ਪ੍ਰਬੰਧ ਵੀ ਕਰਨਾ ਪਊ, ਰੂਟਾਵੀਟਰ ਦਾ ਵੀ ਕਰਨਾ ਪਊਗਾ, ਸਾਰੇ ਸੰਦ ਖਰੀਦਣੇ ਪੈਣੇ ਨੇ।
ਸੰਦ 'ਤੇ ਸਬਸਿਡੀ ਮਿਲ।
ਇਸੇ ਤਰ੍ਹਾਂ ਜਿਹੜੀ ਖੇਤੀ ਹੈ, ਕਿੱਥੇ ਤਾਂ 10 ਫੁੱਟ ਤੋਂ ਪਾਣੀ ਕੱਢ ਕੇ ਖੇਤੀ ਕਰਨੀ, ਕਿੱਥੇ 200 ਫੁੱਟ ਤੋਂ ਡੂੰਘਾ ਪਾਣੀ ਕੱਢ ਕੇ ਖੇਤੀ ਕਰਨੀ, ਉਹ ਫਿਰ ਲਾਗਤ ਵਸਤਾਂ ਵਧੀਆ ਹੋਈਆਂ ਨਾ।
ਜੇ ਆਪਾਂ ਕੁਦਰਤ 'ਤੇ ਗੱਲ ਕਰ ਲਈਏ, ਜੇ ਕਿ ਕੁਦਰਤ ਦਾ ਆਪਾਂ ਮਤਲਬ ਪਰਾਲੀ ਸਾੜ ਕੇ ਜਾਂ ਪਾਣੀ ਘੱਟ ਕਰਕੇ ਜਾਂ ਜ਼ਹਿਰੀਲੀਆਂ ਜ਼ਮੀਨਾਂ ਕਰਕੇ ਘਾਣ ਕਰ ਰਹੇ ਹਾਂ, ਕਿਤੇ ਨਾ ਕਿਤੇ ਆਪਾਂ ਕੁਦਰਤ 'ਤੇ ਗੱਲ ਛੱਡ ਸਕਦੇ ਹਾਂ ਵੀ ਕੁਦਰਤ ਨੇ ਆਪਾਂ ਨੂੰ ਸੋਝੀ ਦੇਣੀ ਆ ਕਿ ਪੁਰਾਣੀਆਂ ਤਰਕੀਬਾਂ 'ਤੇ, ਪੁਰਾਣੀਆਂ ਸਬਜ਼ੀਆਂ 'ਤੇ, ਪੁਰਾਣੀਆਂ ਦਾਲਾਂ ਬੀਜਣ 'ਤੇ ਆਓ, ਤਾਂ ਕਿ ਜਿਹੜਾ ਆਹ ਸਿਸਟਮ ਆਪਾਂ ਨੇ ਅਪਣਾਇਆ ਇਹਨੂੰ ਛੱਡਿਆ ਜਾ ਸਕੇ।
ਮੈਂ ਐਤਕੀ 3 ਕਿੱਲੇ ਮੂੰਗੀ ਬੀਜੀ ਜੀਰੀ ਤੋਂ ਪਹਿਲਾਂ, ਝੋਨੇ ਤੋਂ ਪਹਿਲਾਂ, ਵੀ ਲੇਟ 26 ਜੀਰੀ ਲਾ ਲਾਂਗੇ। 3 ਕਿੱਲਿਆਂ ਦੇ ਵਿੱਚੋਂ ਝਾੜ ਮੂੰਗੀ ਦਾ ਪਤਾ ਕਿੰਨਾ ਨਿਕਲਿਆ? 80 ਕਿੱਲੋ। ਜਦੋਂ ਉਹਦੇ ਵਿੱਚੋਂ ਖਾਣ ਜੋਗਰੀ ਰੱਖ ਕੇ ਵੇਚਣ ਦੀ ਗੱਲ ਕਰੀ ਸ਼ਹਿਰ ਦੇ ਵਿੱਚ, ਉਹਦਾ ਰੇਟ ਪਤਾ ਕੀ ਕਹਿੰਦੇ? ਕਹਿੰਦੇ 45 ਰੁਪਏ ਕਿੱਲੋ ਲਵਾਂਗੇ। ਹੁਣ ਜਿਹੜੀ ਸਾਨੂੰ 150 ਰੁਪਏ ਕਿੱਲੋ ਖਰੀਦਣੀ ਪੈ ਰਹੀ ਹੈ, 125 ਰੁਪਏ ਕਿੱਲੋ ਖਰੀਦਣੀ ਪੈ ਰਹੀ ਹੈ, ਉਹ ਅਸੀਂ 45 ਰੁਪਏ ਕਿੱਲੋ ਕਿਵੇਂ ਦੇ ਦਈਏ? ਮੇਰਾ 25,000 ਰੁਪਇਆ ਖਰਚਾ ਆ ਰਿਹਾ ਅਤੇ 2500 ਦੀ ਫਸਲ ਹੋ ਰਹੀ ਹੈ, ਕਿ ਉਹ ਫਸਲਾਂ ਵੱਲ ਜਾਵਾਂਗੇ ਅਸੀਂ?
ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ, 2000 ਤੋਂ ਆਪਾਂ ਗੱਲ ਕਰ ਲੈਂਦੇ ਹਾਂ, ਸਰਕਾਰਾਂ ਦਾ ਜਿਹੜਾ ਰਵੱਈਆ ਕਿਸਾਨ ਯੂਨੀਅਨਾਂ ਨੂੰ ਇੱਕ ਤਰ੍ਹਾਂ ਦੀ ਪੰਜਾਬੀ 'ਚ ਗੱਲ ਕਹਿ ਲਈਏ ਵੀ ਬਿਲਕੁਲ ਸਮਝਦੇ ਆ ਵੀ ਇਹ ਤਾਂ, ਮੈਂ ਸ਼ਬਦ ਫੇਰ ਗਲਤ ਬੋਲ ਰਿਹਾ, ਵੀ ਇਹ ਤਾਂ ਵਿਹਲੇ ਬੈਠੇ ਨੇ, ਦੋ ਦਿਨ ਬੋਲਣਗੇ ਤੁਰ ਜਾਣਗੇ। ਇਹ ਕਿਸਾਨਾਂ ਦਾ, ਕਿਸਾਨ ਯੂਨੀਅਨ ਦੇ ਪ੍ਰਤੀ ਸਰਕਾਰਾਂ ਦਾ ਹੋ ਚੁੱਕਿਆ ਰਵੱਈਆ।
ਸਰਕਾਰਾਂ ਦਾ ਦੇਖੋ ਉਹਨਾਂ ਦਾ ਮੂੰਹ ਹੈ, ਕੁਛ ਮਰਜ਼ੀ ਬੋਲਣ, ਪਰ ਅਸੀਂ ਤਾਂ ਇੱਕ ਗੱਲ ਇਹ ਮੰਨਦੇ ਹਾਂ ਵੀ ਜਦੋਂ ਸੰਘਰਸ਼ੀ ਲੋਕ ਮੈਦਾਨਾਂ ਦੇ ਵਿੱਚ ਆਏ ਨੇ, ਸਾਡੇ ਲੋਕ ਜਾਗਰੂਕ ਹੋਏ ਨੇ, ਸਰਕਾਰਾਂ ਨੂੰ ਵਾਹਣੇ ਪਾਇਆ ਹੋਇਆ। ਆਹ ਕੈਪਟਨ ਜਿਹੜਾ ਕਹਿੰਦੇ ਮੈਂ ਪਟਿਆਲੇ 'ਚ ਨਹੀਂ ਵੜਨ ਦਿੰਦਾ ਹੈਗਾ, ਉਹਦਾ ਮੋਤੀ ਮਹਿਲ ਛਡਾ ਲਿਆ ਸੀ ਲੋਕ ਤਾਂ ਖੇਡਣ ਉਹਦੇ ਬਾਹਰ ਅੱਗੇ। ਪੂਰੇ 5 ਸਾਲ ਸੱਤਾ ਦਾ ਸੁੱਖ ਭੋਗ ਨਹੀਂ ਸਕਿਆ ਹੈਗਾ। ਲੋਕਾਂ ਨਾਲ ਜਿਹੜੇ ਵਾਅਦੇ ਕਰੇ ਤੇ ਪੂਰੇ ਨਹੀਂ ਕਰੇ, ਲੋਕਾਂ ਨੇ ਇੱਥੋਂ ਭਜਾਉਣ ਵਾਸਤੇ ਮਜਬੂਰ ਕਰਤਾ।
ਆਪਾਂ
ਆਹੀ ਹਾਲਤ ਭਗਵੰਤ ਮਾਨ ਸਰਕਾਰ ਨਾਲ ਬਣਨੀ ਹੈ, ਕਿਉਂਕਿ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕਰੇ ਨੇ, ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ ਸਾਡੀਆਂ ਭੈਣਾਂ ਨੂੰ, ਸਾਨੂੰ ਰਾਜ ਸੱਤਾ ਦੇ ਵਧਾਓ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਅਸੀਂ, ਸਾਰੀਆਂ ਫਸਲਾਂ 'ਤੇ MSP ਦੇਵਾਂਗੇ। ਅੱਜ ਕਿੱਧਰ ਗਿਆ ਭਗਵੰਤ ਮਾਨ ਉਹ? ਅੱਜ ਉਹੀ ਭਗਵੰਤ ਮਾਨ ਹੈ।
ਤੁਹਾਡੇ ਮੁਤਾਬਕ ਹੱਲ ਕੀ ਹੈ ਜੀ? ਨਾ ਕੈਪਟਨ ਦੇ ਸਾਹਮਣੇ ਵੀ ਆਪਾਂ ਧਰਨੇ ਲਾਏ ਨੇ, ਬਾਦਲ ਸਾਹਿਬ ਦੇ ਵੀ ਲਾਏ ਨੇ, ਹੁਣ ਇਹਨਾਂ ਦੇ ਲਾ ਰਹੇ ਹਾਂ, ਅੱਗੇ ਆਉਣ ਵਾਲੇ ਮੁੱਖ ਮੰਤਰੀ ਦੇ ਲਾਵਾਂਗੇ, ਹੱਲ ਕੀ ਹੈ ਇਹਦਾ?
ਦੇਖੋ, ਹੱਲ ਤਾਂ ਆਪਾਂ ਕਹਿੰਦੇ ਵੀ ਜਿਹੜੀ ਖੇਤੀ ਨੀਤੀ ਬਣੇ, ਜਿਹੜਾ ਕੋਈ ਕੰਮ ਕਰਦਾ ਉਹਦੇ ਕੋਈ ਨੀਤੀ ਬਣੇ। ਐਂ ਨਾ ਹੋਵੇ ਵੀ ਅੱਜ ਇਹਦੀ 80 ਮਣ ਫਸਲ ਹੋਣੀ ਹੈ, ਉਹ ਪਾਣੀ ਨੇ ਰੋੜਤੀ, ਉਦੋਂ ਬਾਅਦ ਮਰ ਗਿਆ। ਜਿਹਨੇ ਮੰਨ ਲਓ 6 ਮਹੀਨਿਆਂ ਬਾਅਦ ਉਸੇ ਫਸਲ ਦਾ ਮੂੰਹ ਦੇਖਣਾ, ਉਹ ਉਹਦੇ ਪੱਲੇ ਨਹੀਂ ਪਈ, ਉਹ ਜਿਊਗਾ ਕਿਵੇਂ? ਆਪਾਂ ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਨੀਤੀ ਬਣੇ, ਉਹਨੇ ਜਿਹੜੀ ਮਿਹਨਤ ਕਰੀ ਹੈ ਉਹਦਾ ਮਿਹਨਤ ਦਾ ਮੁੱਲ ਉਹਨੂੰ ਮਿਲੇ।
ਸਰਕਾਰਾਂ ਇੱਕ ਬਜਟ ਰੱਖਦੀਆਂ ਨੇ, ਸਰਕਾਰਾਂ ਕਿਸਾਨਾਂ ਵਾਸਤੇ ਵੀ ਆਹ ਕੀਤਾ ਜਾਊਗਾ, ਆਹ ਕੀਤਾ ਜਾਊਗਾ। ਬਜਟ ਦੇ ਵਿੱਚ ਉਹ ਬਜਟ ਭਵਿੱਖ ਦੇ ਵਿੱਚ ਪੂਰਾ ਨਹੀਂ ਕੀਤਾ ਜਾਂਦਾ ਕਦੇ ਵੀ, ਮਤਲਬ ਵਾਅਦਾ ਖਿਲਾਫੀ ਮੋਸਟਲੀ ਕੀਤੀ ਜਾਂਦੀ ਹੈ। ਕੀ ਲੱਗਦਾ ਕਿ ਜੇਕਰ ਕਿਸਾਨ ਜਥੇਬੰਦੀਆਂ ਵੀ ਰਾਜਨੀਤੀ ਦੇ ਪੜਾਅ ਦੇ ਖੇਤੇ ਦੇ ਵਿੱਚ ਆ ਚੁੱਕੀਆਂ ਨੇ, ਕੀ ਲੱਗਦਾ ਜੇ ਆਪਾਂ ਕਿਸਾਨ ਯੂਨੀਅਨ ਦੇ ਮੈਂਬਰ ਜਾਂ ਉਹਨਾਂ ਦੇ ਜਿਹੜੇ ਆਗੂ ਨੇ ਚੋਣ ਲੜਦੇ ਨੇ ਜਾਂ ਵਿਧਾਨ ਸਭਾ ਜਾਂਦੇ ਨੇ, ਫਿਰ ਵੀ ਇਹੀ ਹਾਲ ਹੋਊਗਾ ਜੀ?
BKU ਏਕਤਾ ਉਗਰਾਹਾਂ ਇਸ ਪ੍ਰਬੰਧ ਨੂੰ ਕਾਰਪੋਰੇਟ ਪੱਖੀ ਸਮਝਦੀ ਹੈ, ਸਰਮਾਏਦਾਰਾਂ ਦਾ ਪ੍ਰਬੰਧ ਸਮਝਦੀ ਹੈ ਵੀ ਵੋਟਾਂ ਦੇ ਰਾਹੀਂ ਕੋਈ ਮਰਜ਼ੀ ਸਰਕਾਰ ਬਣਦੀ ਹੈ, ਉਹ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤੂਗੀ, ਉਹਨਾਂ ਦੀਆਂ ਬਣਾਈਆਂ ਹੋਈਆਂ ਨੀਤੀਆਂ ਪਾਲਿਸੀਆਂ ਨੂੰ ਅੱਗੇ ਵਧਾ ਕੇ ਲੈ ਕੇ ਜਾਊ। ਇਸ ਕਰਕੇ BKU ਏਕਤਾ ਉਗਰਾਹਾਂ ਕਹਿੰਦੇ ਵੀ ਆਹ ਏਕੇ ਦੀ ਤਾਕਤ 'ਤੇ ਟੇਕ ਰੱਖੋ। ਜਿਹੜਾ ਹੜ੍ਹਾਂ ਦਾ ਪਾਣੀ ਹੈ, ਜੇ ਉਹਨੂੰ ਖੁੱਲ੍ਹਾ ਛੱਡ ਦਈਏ, ਉਹ ਨੁਕਸਾਨ ਕਰਦਾ ਚਲਿਆ ਜਾਂਦਾ। ਇਸੇ ਤਰ੍ਹਾਂ ਸਾਡੀਆਂ ਸਰਕਾਰਾਂ ਨੇ, ਜੇ ਉਹਨਾਂ ਨੂੰ ਬਣਾ ਕੇ ਖੁੱਲ੍ਹੀਆਂ ਛੱਡ ਦਈਏ, ਉਹ ਭੋਲੀ ਭਾਲੀ ਜਨਤਾ ਦਾ, ਕਿਰਤੀ ਲੋਕਾਂ ਦਾ ਨੁਕਸਾਨ ਕਰਦੀਆਂ ਚਲੀਆਂ ਜਾਂਦੀਆਂ ਨੇ।
ਇੱਕ ਲਾਸਟ ਸਵਾਲ ਆ, ਤੁਹਾਨੂੰ ਲੱਗਦਾ ਕਿ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਜਿਹੜੀਆਂ ਸਰਕਾਰਾਂ ਨੇ ਆਪਣੇ ਗੋਦੀ 'ਚ ਬਿਠਾ ਲੈਂਦੀਆਂ ਨੇ ਵੀ ਤੂੰ ਸਾਡੇ ਨਾਲ ਮਿਲ ਕੇ ਚੱਲ, ਕੁਛ ਆਗੂਆਂ ਨੂੰ, ਕਿਸਾਨ ਯੂਨੀਅਨ ਦੇ ਕੁਛ ਆਗੂਆਂ ਨੂੰ ਵੀ ਆਪਣੇ ਮਤਲਬ ਕਲਾਵੇ 'ਚ ਲੈ ਲੈਂਦੀਆਂ ਨੇ ਵੀ ਕੋਈ ਗੱਲ ਨਹੀਂ, ਤੇਰਾ ਘਰ ਭਰ ਦਿੰਦੇ ਹਾਂ, ਬਾਕੀ ਦਾ ਕਰ।
ਸਰਕਾਰਾਂ ਹਮੇਸ਼ਾ ਹੀ ਯਤਨ 'ਚ ਰਹਿੰਦੀਆਂ ਨੇ ਵੀ ਜਿਹੜੇ ਆਹ ਲੋਕ ਨੇ, ਲੀਡਰ ਨੇ, ਇਹ ਸਾਡੀ ਬੋਲੀ ਬੋਲਣ। ਇਹਦਾ ਪਤਾ ਹੀ ਹੈ ਆਪਾਂ ਨੂੰ ਕੌਣ ਨਹੀਂ ਚਾਹੁੰਦਾ ਹੈਗਾ ਵੀ ਸਾਡੀ ਬੋਲੀ ਬੋਲੇ, ਪਰ ਸੱਚ ਵਾਸਤੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹ ਸੱਚ ਬੋਲਣ ਵਾਸਤੇ ਇਹਨਾਂ ਦੀ ਝੋਲੀ 'ਚ ਨਹੀਂ ਪੈਂਦੇ।
ਤੁਹਾਨੂੰ ਕੀ ਲੱਗਦਾ, 25 ਸਾਲ ਹੋ ਗਏ ਆਪਾਂ ਲਗਾਤਾਰ ਸੰਘਰਸ਼ ਕਰਦੇ ਨੂੰ ਕਿਸਾਨੀ ਨੂੰ ਲੈ ਕੇ, ਹੋਰ ਕਿੰਨਾ ਚਿਰ ਕਰਨਾ ਪਊਗਾ?
ਸਾਡੇ 10 ਗੁਰੂ ਸਾਹਿਬਾਨ ਵੀ ਦੱਬੇ ਤੇ ਕੁਚਲੇ ਲੋਕਾਂ ਦੀ ਗੱਲ ਕਰਕੇ ਗਏ ਨੇ, ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ ਦੇਣ ਦੀ ਗੱਲ ਕਰਕੇ ਗਏ ਨੇ। ਉਹਨਾਂ ਨੇ ਵੀ ਆਪਣਾ ਜੀਵਨ ਲਾਤਾ। ਆਪਾਂ ਵੀ ਆਹ ਕਿਰਤੀ ਲੋਕਾਂ ਵਾਸਤੇ ਸੰਘਰਸ਼ ਕਰਦੇ ਰਹਾਂਗੇ। ਕਿੰਨਾ ਕੁ ਇਸ ਲੜਾਈ ਨੂੰ ਅੱਗੇ ਲੈ ਜਾਂਦੇ ਹਾਂ, ਉਹ ਅਗਲੀਆਂ ਗੱਲਾਂ ਨੇ।